ਦੀ ਕੀ ਪੱਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਨੇ ਫਾਰਮਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਪੱਤਰਕਾਰ ਵੀਰ ਮੋਰਚੇ ਦੀਆਂ ਖਬਰਾਂ ਦੇਸ਼ ਤੇ ਚਾਹੁੰਦਾ ਹੁਣ ਮੈਂ ਤੁਹਾਡੇ ਨਾਲ ਜਿਹੜੀ ਸਾਡੀ ਟੀਮ ਬੈਠੀ ਹੈ ਦੋਨੇ ਫਾਰਮਾਂ ਦੀ ਮੈਂ ਜਾਣ ਪਛਾਣ ਕਰਾਵਾਂ ਮੇਰੇ ਸੱਜੇ ਬੈਠੇ ਨੇ ਤੇਜਵੀਰ ਸਿੰਘ ਪ੍ਰਜੋਕੜਾ ਸਾਹਿਬ ਤੇ ਜਸਵਿੰਦਰ ਸਿੰਘ ਲੋਂਗੋਵਾਲ ਸਾਹਿਬ ਸੁਰਜੀਤ ਸਿੰਘ ਫੂਲ ਸਾਹਿਬ ਤੇ ਕਾਕਾ ਸਿੰਘ ਕੋਟੜਾ ਸਾਹਿਬ ਇੰਦਰਜੀਤ ਸਿੰਘ ਕੋਟਵੱਡਾ ਸਾਹਿਬ ਗੁਰਮਾਨ ਸਿੰਘ ਪੰਜਾਬਾ ਹੁਣ ਮੈਂ ਬੇਨਤੀ ਕਰਾਂ ਕਾਕਾ ਸਿੰਘ ਕੋਟੜਾ ਨੂੰ ਉਹ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਨਗੇ ਉਸ ਤੋਂ ਬਾਅਦ ਆਪਣੇ ਇੰਦਰਜੀਤ ਸਿੰਘ ਕੋਟਵੱਡਾ ਕਰਨਗੇ ਫਿਰ ਸਰਜੀਤ ਸਿੰਘ ਫੂਰ ਸਾਰੇ ਇਹ ਪੱਤਰਕਾਰ ਭਾਈਚਾਰ ਸਭ ਤੋਂ ਪਹਿਲਾਂ ਫਤਿਹ ਲਾਇਗੇ ਵੈਖਰੂ ਜੀ ਕਾ ਖਾਲਸਾ ਸ੍ਰੀ ਵੈਖਰੂ ਜੀ ਕੀ ਫਤਿਹ 26 ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਦੋਨੇ ਫੂਰੋਂ ਵੱਲੋਂ ਪ੍ਰੋਗਰਾਮ ਦਿੱਤੇ ਹੋਏ ਨੇ ਤਾਂ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਸੀ 26 ਤਰੀਕ ਤੋਂ ਸੌਦੇ 2.45 ਤੇ ਜਿਹੜਾ ਹਮਲਾ ਬੋਲਿਆ ਗਿਆ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੁਧਿਆਣਾ ਹਸਪੀਟਲ ਨੂੰ ਲੈ ਕੇ ਗਏ ਉਹ ਸਾਰੀ ਚਰਚਾ ਪਹਿਲਾਂ ਕਰ ਚੁੱਕੇ ਆ ਤਾਂ ਕੱਲ ਇਸ ਦੀ ਸਰਕਾਰ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲੀ ਉਹ ਗੱਲ ਬੇਸ਼ਿੱਟਾ ਰਹੀ ਅੱਜ ਇਸ਼ੂ ਜਿਹੜਾ ਸਾਡੇ ਦੋਨੇ ਫੋਰਮਾਂ ਦਾ ਤੜਕੇ 8 ਵਜੇ ਤੋਂ ਜਿਹੜੀ ਸਾਡੇ ਕੱਲੇ ਫੋਰਮ ਦੀ ਮੀਟਿੰਗ ਹੋਈ ਲਗਭਗ 12 ਵਜੇ ਤੱਕ ਉੱਤੇ ਖੁੱਲ ਕੇ ਅਸੀਂ ਚਰਚਾ ਕੀਤੀ ਹੁਣ ਦੂਜੀ ਜਿਹੜੀ ਉਦੋਂ ਬਾਅਦ 12 ਵਜੇ ਤੋਂ ਲੈ ਕੇ ਸਾਡੇ ਦੋਨੇ ਫੋਰਮਾਂ ਦੀ ਉਹ ਸਾਰੀਆਂ ਚਰਚਾ ਤੇ ਸ਼ੰਭੂ ਦੀ ਕੀ ਪੋਜੀਸ਼ਨ ਹੈ ਖਨੌਰੀ ਦੀ ਕੀ ਪੋਜੀਸ਼ਨ ਹੈ ਰਤਨਪੁਰੇ ਦੀ ਕੀ ਪੋਜੀਸ਼ਨ ਹੈ ਉਹ ਤੇ ਖੁੱਲ ਕੇ ਚਰਚਾ ਕਰਕੇ ਤਾਇ ਤਾਂ ਸਾਡੀ ਸਹਿਮਤੀ ਹੈ ਕਿ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਦੋਨੇ ਫੋਰਮਾਂ ਦੀ ਹਰ ਹਾਲਤ ਉਹਨਾਂ ਨੂੰ ਕਾਇਮ ਰੱਖਣਾ ਸਰਕਾਰਾਂ ਕੋਸ਼ਿਸ਼ ਕਿੰਨੀਆਂ ਕਰ ਲੈਣ ਉਹਨਾਂ ਨੇ 26 ਵਾਲਾ ਕਰਕੇ ਵੇਖ ਲਿਆ ਉਸ ਕੰਮ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ ਹੁਣ ਅਗਲੀ ਗੱਲ ਜਿਹੜੀ ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ ਜਿਹੜੇ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਦਾ ਬਹੁਤ ਵੱਡਾ ਐਕਸ਼ਨ ਕਰ ਰਹੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਹਸਪੀਟਲ ਚ ਬੰਦਕ ਬਣਾ ਕੇ ਰੱਖਿਆ ਹੋਇਆ ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਸਾਰਿਆਂ ਨੂੰ ਪਤਾ ਹੈ ਕਿ 12 ਮੰਗਾਂ ਕੇਂਦਰ ਸਰਕਾਰ ਨਾਲ ਹੈ ਨਾ ਸਾਡੀਆਂ ਹਰਿਆਣਾ ਸਰਕਾਰ ਨਾਲ ਨਾ ਸਾਡੀ ਪੰਜਾਬ ਸਰਕਾਰ ਨਾਲ ਤਾਂ ਉਹਦਾ ਜਿਹੜਾ ਲਾਂਭਾ ਦੇਣ ਜਾ ਰਹੇ ਆ ਅਸੀਂ ਕਿਉਂ ਦੇਣ ਜਾ ਰਹੇ ਆ ਯਾਦ ਹੋਣਾ ਸਾਰੇ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ ਭਗਵੰਤ ਮਾਨ ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਇਹ ਮੇਰਾ ਬੇਟਾ ਹੈ ਤੁਸੀਂ ਇੱਕ ਵਾਰੀ ਇਹਨੂੰ ਜਿਤਾਓ ਮੈਂ ਵਿਸ਼ਵਾਸ ਕਰਦੀ ਆ ਕਿ ਐਦੂ ਕਿਤੇ ਪੰਜਾਬ ਦੇ ਲੋਕਾਂ ਨੂੰ ਨੀਵੀਂ ਨਹੀਂ ਪਾਉਣੀ ਪਊਗੀ ਜਣੇ ਉਹ ਕੱਲਾ ਪਮਾ ਈਸ਼ੂ दारू ਵਾਲਾ ਸੀ ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਭਾਜਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ ਕੇਸਰੀਵਾਲ ਜੇਲ੍ਹ ਦੇ ਵਿੱਚ ਸੀ ਕੇਸਰੀਵਾਲ ਨੂੰ ਛਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ ਕਿ ਬੀਜੇਪੀ ਕਿਸੇ ਵੀ ਘਰ ਤੋਂ ਕਮਜ਼ੋਰ ਨਾ ਰਹੇ ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵੱਖਰੇ ਉਹੀ ਜਿਹੜੀ ਅੰਮਤ ਸ਼ਾਹ ਦੇ ਨਾਲ ਭਗਵੰਤ ਮਾਨ ਦੀ ਦੋਸਤੀ ਜ਼ਾਹਰ ਕੀਤੀ ਡੱਲੇਵਾਲ ਸਾਹਿਬ ਨੂੰ ਫੜ ਕੇ ਲੁਧਿਆਣੇ ਹਸਪੀਟਲ ਵਿੱਚ ਰੱਖਿਆ ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਰਾਉ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ ਸਿਰਫ ਲਾਂਬਾ ਦੇਣ ਲਈ ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ ਦਿੱਲੀ ਵੱਲ ਸਾਡਾ ਧਿਆਨ ਹੈ ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਰਹਿائش ਹੈ ਉਸ ਕੋਠੀ ਦਾ ਘਰਾਉ ਵੀ ਕਰਾਂਗੇ ਉਹ ਸਾਡੀ ਮਾਤਾ ਨੂੰ ਲਾਂਬਾ ਵੀ ਦੇਵਾਂਗੇ ਕੇ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ